ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਚੜ੍ਹਦੀ ਕਲਾ 'ਚ ਹੋਵੋਗੇ। ਔਰ ਮੈਂ ਬਹੁਤ ਚਿਰ ਦਾ ਸਿੱਖ ਸੰਗਤ ਨੂੰ ਬੇਨਤੀ ਕਰ ਰਿਹਾ, ਸਾਡੇ ਲੋਕ ਜਿਹੜੇ ਧਰਮ ਪਰਿਵਰਤਨ ਕਿਉਂ ਕਰ ਰਹੇ ਨੇ? ਸਾਡੇ ਲੋਕ ਡੇਰਿਆਂ 'ਚ ਜਾ ਰਹੇ ਨੇ, ਸਾਡੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਕਰਨੋਂ ਹਟ ਗਏ, ਸਾਡੇ ਲੋਕ ਗੁਰਦੁਆਰਿਆਂ ਤੋਂ ਨਫ਼ਰਤ ਕਰਨ ਲੱਗ ਗਏ। ਕਾਰਨ ਕੀ ਹੈ? ਮੈਂ ਹੁਣੇ-ਹੁਣੇ ਇੱਕ ਗੱਲ ਸੁਣੀ, ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਮਾੜੀ ਮੁਸਤਫਾ ਤੋਂ ਵੀਰ ਹੈ, ਉਹ ਵੀਰ ਦੇ ਸਿੱਖੀ ਰੱਖੀ ਹੋਈ ਹੈ, ਕੇਸ ਵੀ ਰੱਖੇ ਹੈ, ਦਸਤਾਰ ਵੀ ਬੰਨ੍ਹਦਾ, ਦਾੜਾ ਵੀ ਰੱਖਿਆ ਉਹਨੇ, ਮੁੱਛਾਂ ਵੀ ਰੱਖੀਆਂ। ਤੋ ਕਈ ਦਿਨਾਂ ਦੀ ਮੇਰੇ ਨਾਲ ਗੱਲਬਾਤ ਕਰ ਰਿਹਾ ਸੀ ਵੀ ਮੈਂ ਭਾਈ ਸਾਹਿਬ ਜੀ ਤੁਹਾਡੀ ਮੁਹਿੰਮ ਦੇ ਵਿੱਚ ਪਖੰਡ ਭਜਾਓ ਪੰਜਾਬ ਬਚਾਓ ਦੇ ਨਾਲ ਤੁਰਨਾ ਚਾਹੁੰਦਾ, ਔਰ ਜਿੱਥੇ ਵੀ ਮੈਨੂੰ ਤੁਸੀਂ ਨਾਲ ਤੋਰੋਗੇ ਮੈਂ ਸੱਚ ਦੇ ਲਈ ਤੁਰਨ ਲਈ ਤਿਆਰ ਹਾਂ। ਤੋ ਉਹ ਵੀਰ ਕਈ ਦਿਨਾਂ ਤੋਂ ਮੈਨੂੰ ਕਹਿ ਰਿਹਾ ਸੀ ਮੈਂ ਅੰਮ੍ਰਿਤ ਵੀ ਛਕਣਾ, ਤੋ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇੱਕ ਪ੍ਰਾਣੀ ਵੀ ਗੁਰੂ ਕੇ ਜਹਾਜ਼ੇ ਚੜ੍ਹੇ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੋ ਇਸੇ ਤਰ੍ਹਾਂ ਉਹ ਵੀਰ ਦਾ ਮੈਨੂੰ ਫੋਨ ਆਇਆ, ਮੈਨੂੰ ਕਾਫੀ ਕਾਲਾਂ ਆ ਰਹੀਆਂ ਸੀ, ਹੁਣ ਮੈਂ ਅਟੈਂਡ ਨਹੀਂ ਕਰ ਪਾਇਆ, ਔਰ ਮੈਂ ਜ਼ਿਆਦਾ ਕਾਲਾਂ ਆਉਣ ਕਰਕੇ ਫਿਰ ਉਹਦੇ ਨਾਲ ਮੈਂ ਗੱਲ ਕੀਤੀ। ਉਹਨੇ ਜਦੋਂ ਉਹ ਗੱਲ ਦੱਸੀ ਨਾ, ਫਿਰ ਮੈਨੂੰ ਪਤਾ ਲੱਗਿਆ ਵੀ, ਕਿਉਂਕਿ ਪਤਾ ਮੈਨੂੰ ਪਹਿਲਾਂ ਵੀ ਹੈ, ਪਰ ਲੋਕੀ ਡੇਰਿਆਂ 'ਚ ਕਿਉਂ ਜਾ ਰਹੇ ਆ, ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ, ਲੋਕੀ ਸਿੱਖਾਂ ਤੋਂ ਕਿਉਂ ਨਫ਼ਰਤ ਕਰਦੇ ਆ, ਗੁਰਦੁਆਰਿਆਂ ਤੋਂ ਕਿਉਂ ਨਫ਼ਰਤ ਕਰਦੇ ਆ। ਉਹ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਮੈਂ ਸ਼੍ਰੀ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਦੇ ਪਵਿੱਤਰ ਸਥਾਨ 'ਤੇ ਆਇਆ, ਕਹਿੰਦਾ ਮੈਂ ਅੰਮ੍ਰਿਤ ਛਕਣਾ ਜੀ, ਕਹਿੰਦਾ ਮੈਨੂੰ ਇੱਥੇ ਕਮਰਾ ਨਹੀਂ ਮਿਲਿਆ, ਕਮਰਾ ਨਹੀਂ ਦਿੱਤਾ। ਹੁਣ ਇੱਥੇ ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਨੇ ਜਦੋਂ ਕਿਸੇ ਵੀ ਤਖਤ ਸਾਹਿਬ 'ਤੇ ਜਾਂ ਤੀਰਥਾਂ 'ਤੇ ਗੁਰਧਾਮਾਂ 'ਤੇ ਜਾਂਦੇ ਨੇ, ਉਹਨਾਂ ਨੂੰ ਕਮਰੇ ਕਿਰਾਏ 'ਤੇ ਬਾਹਰੋਂ ਲੈਣੇ ਪੈਂਦੇ ਆ। ਬਹੁਤ ਸਾਰੇ ਜਾਣੀ ਕਿ ਰੂਮ ਪਏ ਹੁੰਦੇ ਨੇ ਖਾਲੀ, ਪਰ ਉਹ ਸਿਫਾਰਸ਼ਾਂ 'ਤੇ ਦਿੱਤੇ ਜਾਂਦੇ ਆ ਰੂਮ, ਆਮ ਪਰਿਵਾਰਾਂ ਨੂੰ ਰਹਿਣ ਵਾਸਤੇ ਰਿਹਾਇਸ਼ ਨਹੀਂ ਦਿੱਤੀ ਜਾਂਦੀ। ਉਹ ਮੈਨੂੰ ਕਹਿੰਦਾ ਕਮਰਾ ਨਹੀਂ ਮਿਲਿਆ। ਮੈਂ ਕਿਹਾ ਕੋਈ ਨਹੀਂ, ਹਾਲ ਦੇ ਵਿੱਚ ਰਹਿ ਲਾ। ਤੋ ਉਹ ਜਦੋਂ ਹਾਲ ਵਿੱਚ ਗਿਆ, ਹੁਣੇ ਹੁਣੇ ਮੈਨੂੰ ਕਾਲ ਆਈ ਹੈ, ਉਹਨੂੰ ਹਾਲ ਦੇ ਵਿੱਚੋਂ ਵੀ ਬਾਹਰ ਧੱਕੇ ਮਾਰ ਕੇ ਕੱਢ ਦਿੱਤਾ ਗਿਆ। ਇਹ ਕਹਿ ਦਿੱਤਾ ਗਿਆ ਵੀ ਤੇਰਾ ਰੰਗ ਕਾਲਾ ਹੈ ਤੇ ਪਤਾ ਨਹੀਂ ਤੂੰ ਚੋਰ ਉਚੱਕਾ ਨਾ ਹੋ। ਸੋ ਮੈਂ ਬਹੁਤ ਮੇਰਾ ਮਨ ਉਦਾਸ ਹੋਇਆ ਤੇ ਮੈਂ ਜਦੋਂ ਉਹਦੇ ਨਾਲ ਗੱਲਬਾਤ ਹੋਈ ਫਿਰ ਉੱਥੋਂ ਦੇ ਪ੍ਰਬੰਧਕ ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਰਿਹਾਇਸ਼ ਦਿੱਤੀ ਜਾਵੇ, ਮੇਰੀ ਜਾਣ ਪਛਾਣ ਦੇ ਵਿੱਚ ਇਹ ਗੁਰਸਿੱਖ ਵੀਰ ਹੈ। ਉਹ ਰੋ ਪਿਆ, ਕਹਿੰਦਾ ਵੀ ਮੈਂ ਤੇ ਗੁਰਸਿੱਖ ਬਣ ਕੇ ਇੱਕ ਸੱਚ ਦੇ ਰਾਹ ਤੁਰਨਾ ਚਾਹੁੰਦਾ, ਤੇ ਇਹੋ ਜਿਹੇ ਜਿਹੜੇ ਘੜੰਮ ਚੌਧਰੀ ਬੈਠੇ ਆ, ਉਹ ਸਿੱਖਾਂ ਦੇ ਅੰਦਰ, ਲੋਕਾਂ ਦੇ ਅੰਦਰ ਇੰਨੀ ਕੁ ਨਫ਼ਰਤ ਪਾ ਰਹੇ ਨੇ, ਪੈਦਾ ਕਰ ਰਹੇ ਨੇ। ਲੋਕ ਗੁਰਦੁਆਰਿਆਂ ਤੋਂ ਵੀ ਨਫ਼ਰਤ ਕਰਨ ਲੱਗ ਪਏ, ਲੋਕ ਸਿੱਖਾਂ ਨੂੰ ਵੇਖ ਕੇ ਨਫ਼ਰਤ ਕਰਨ ਲੱਗ ਪਏ, ਲੋਕ ਅੰਮ੍ਰਿਤ ਧਾਰੀਆਂ ਨੂੰ ਵੇਖ ਕੇ ਨਫ਼ਰਤ ਕਰਨ ਲੱਗ ਪਏ, ਲੋਕ ਧਰਮ ਪਰਿਵਰਤਨ ਕਰ ਰਹੇ, ਡੇਰਿਆਂ 'ਚ ਜਾ ਰਹੇ ਆ। ਰੀਜ਼ਨ ਇਹੀ ਹੈ, ਕਾਰਨ ਇਹੀ ਹੈ ਵੀ ਅਸੀਂ ਆਈ ਹੋਈ ਸਿੱਖ ਸੰਗਤ ਤੋਂ ਨਫ਼ਰਤ ਕਰਨ ਲੱਗ ਪਏ। ਅਸੀਂ ਗਲ ਨਾਲ ਲਾਉਣਾ ਸੀ, ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਿਖਾਇਆ ਗਲ ਨਾਲ ਲਾਉਣਾ, ਪਰ ਅਸੀਂ ਉਹਨਾਂ ਨੂੰ ਦੁਰਕਾਰਨ ਲੱਗ ਪਏ। ਇੱਕੋ ਗੁਰੂ ਨਾਨਕ ਦਾ ਦਰ ਹੈ ਜਿੱਥੇ ਗਲਵੱਕੜੀ ਵਿੱਚ ਲਿਆ ਜਾਂਦਾ, ਹੋਰਾਂ ਦਰਾਂ ਤੇ ਭਾਵੇਂ ਧੱਕੇ ਵੱਜਦੇ ਹੋਣ। ਸੋ ਮੇਰੀ ਬੇਨਤੀ ਹੈ ਜਥੇਦਾਰ ਸ਼੍ਰੀ ਕੁਲਦੀਪ ਸਿੰਘ ਗੜਗੱਜ ਸਾਹਿਬ ਜੀ ਨੂੰ ਔਰ ਤਖਤਾਂ ਦੇ ਜਥੇਦਾਰ ਸਾਰੇ, ਇੱਕ ਹੁਕਮਨਾਮਾ ਸਾਹਿਬ ਜਾਰੀ ਕਰੋ ਕਿ ਜੇ ਕੋਈ ਰਾਹੀ ਪਾਂਧੀ ਤੀਰਥ ਤੇ, ਗੁਰਧਾਮ ਤੇ, ਗੁਰਦੁਆਰਾ ਸਾਹਿਬ ਵਿੱਚ ਆਉਂਦਾ ਹੈ, ਭੁੱਲਿਆ ਭਟਕਿਆ, ਉਹਨੂੰ ਫਰੈਸ਼ ਹੋਣ ਵਾਸਤੇ ਜਿਹੜੇ ਕਮਰੇ ਬਣਾਏ ਆ, ਬਿਲਡਿੰਗਾਂ ਬਣਾਈਆਂ, ਇਹ ਬਿਲਡਿੰਗਾਂ ਬਣੀਆਂ ਲੋਕਾਂ ਦੇ ਪੈਸਿਆਂ ਨਾਲ, ਚੜ੍ਹਾਵੇ ਨਾਲ, ਤੇ ਉਹਨਾਂ ਵਿੱਚ ਰਿਹਾਇਸ਼ ਉਹਨਾਂ ਨੂੰ ਦਿੱਤੀ ਜਾਵੇ। ਸੋ ਮੈਨੂੰ ਆਸ ਹੈ ਵੀ ਇਸ ਤੇ ਅਮਲ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।